ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਮੀਂਹ ਕਿਣਮਣ ਕਿਣਮਣ ਜੀ ਹੋਈ ਜਾਂਦੀ ਆ, ਹੋਈ ਜਾਂਦੀ ਆ। ਤੁਸੀਂ ਪਹਿਲੇ ਵਲੌਗ 'ਚ ਵੀ ਦੇਖ ਲਿਆ। ਤੇ ਸੰਡੇ ਦਾ ਹੀ ਦਿਨ ਆ। ਟਾਈਮ ਕਿੰਨਾ ਹੋਇਆ? ਤਿੰਨ ਵੱਜ ਗਏ। ਉਹ ਤਾਂ ਪਹਿਲਾਂ ਹੀ ਬੋਲਾ, ਉਹਨੂੰ ਕੀ ਸੁਣਨਾ, ਫੇਰ ਗੁੱਸਾ ਕਰੂ ਜੇ ਵੀਡੀਓ ਦੇਖ ਲਈ, ਵੀਡੀਓ ਦੇਖ ਕੇ ਗੁੱਸਾ ਕਰੂਗਾ। ਇਹ ਸੱਚੀ ਬੋਲੇ ਨੇ, ਇਹਨਾਂ ਨੂੰ ਬਹੁਤ ਘੱਟ ਸੁਣਦਾ ਹੈ। ਤਿੰਨ ਕੁ ਵੱਜ ਗਏ ਹੋਣੇ ਆ। ਚਲੋ ਹਾਂ, ਇਹ ਪਾਣੀ ਪਿਲਾਉਣ ਲੱਗਿਆ ਮੱਝਾਂ ਨੂੰ। ਤਿੰਨ ਕੁ ਵੱਜ ਗਏ ਤੇ ਮੈਂ ਹੁਣ, ਮੈਨੂੰ ਤਾਂ ਸਮਝ ਸਮਝ ਲੱਗਦੀ ਮੈਂ ਹੁਣ ਦਾਲ ਪਾਣੀ ਕੀ ਬਣਾਵਾਂ। ਹੂੰ ਕਿ ਕੁਛ ਬਣਾ ਲਈਏ ਖਾਣ ਨੂੰ? ਕੜਾਈ ਚਾੜ ਲਈ, ਮੀਂਹ ਪੈਂਦਾ, ਕੜਾਈ ਚਾੜ ਲੈਂਦੇ ਹੈ।
ਹੈ ਨਜ਼ਾਰੇ, ਦੇਖ ਲੈ, ਹੈ ਤਾਂ ਨਜ਼ਾਰੇ ਨੇ, ਨਾ ਦਾਲ ਦੀ ਫਿਕਰ, ਨਾ ਪਾਣੀ ਦੀ ਫਿਕਰ ਹੈ, ਨਾ ਧਾਰ ਚੋਣ ਦੀ ਫਿਕਰ।
ਗੱਲ ਤਾਂ ਸਹੀ ਹੈ। ਕਬੂਤਰ ਬੈਠਾ ਉੱਤੇ ਸਿਖਰੋ ਬੈਠਾ। ਹਾਂ, ਕਿਸੇ ਚੀਜ਼ ਦੀ ਫਿਕਰ ਨਹੀਂ। ਮੈਂ ਤਾਂ ਆਪ ਕਹਿੰਦੀ ਹੁੰਨੀ ਆ ਹਨਾ ਵੀ ਕਿਸੇ ਚੀਜ਼ ਦੀ ਫਿਕਰ ਨਹੀਂ ਇਹਨਾਂ ਨੂੰ, ਨਾ ਧਾਰਾਂ ਦੀ, ਨਾ ਡੋਕਿਆਂ ਦੀ, ਨਾ ਖਾਣ ਦੀ, ਨਾ ਪੀਣ।
ਉਹ ਇੱਕ ਹੋਰ ਨਿਕਲਿਆ।
ਦੋ ਬੈਠੇ ਨੇ, ਦੋ ਇੱਥੋਂ ਹੀ ਗਏ ਨੇ ਉੱਡ ਕੇ, ਇੱਥੇ ਤੇਰੇ ਵਾਲੇ ਹੀ ਨੇ ਜਿਹੜੇ ਤੇ ਲੋਕ ਕਬੂਤਰ ਰੱਖਦੇ ਆ ਚੀਨੇ, ਅਸੀਂ ਗੋਲੇ ਰੱਖੇ ਹੋਏ ਆ, ਅਸੀਂ ਗੋਲੇ ਰੱਖੇ ਹੋਏ ਆ। ਬੂਟ ਪਾ ਕੇ ਚੱਲਦੇ ਆ, ਮਿੱਠੀ ਉਹਨਾਂ ਦੀ ਵੀਡੀਓ ਬਣਾ ਕੇ ਲੈ ਕੇ ਆਉਂਦੇ ਆ। ਮੈਂ ਦੋ ਤਿੰਨ ਵਾਰੀ ਮਿੱਠੀ ਕੋ ਗਈ, ਮੇਰੇ ਹੱਥਾਂ ਵੱਲ ਦੇਖੀ ਜਾਂਦੀ ਆ ਵੀ ਕੈਮਰਾ ਨਹੀਂ ਲੈ ਕੇ ਆਈ ਹੈਗੀ। ਦੇਖ ਲਓ, ਉਹਦੇ ਮੂੰਹ 'ਚ ਬੋਲ ਨਹੀਂ ਹੈਗਾ ਵੀ ਹਨਾ, ਜੇ ਬੋਲ ਹੋਵੇ ਤਾਂ ਬੋਲ ਕੇ ਕਹਿ ਦੇਵੇ ਹਨਾ। ਦੇਖ ਲਓ, ਇੰਨਾ ਪਿਆਰ ਕਰਦੇ ਆ ਆਪਾਂ ਨੂੰ। ਮਿੱਠੀ ਨੂੰ ਵੀ ਪਤਾ, ਮਿੱਠੀ ਵੀ ਤੁਹਾਨੂੰ ਬਹੁਤ ਪਿਆਰ ਕਰਦੀ ਆ। ਤੁਸੀਂ ਵੀ ਮਿੱਠੀ ਨੂੰ ਪਿਆਰ ਕਰਿਆ ਕਰੋ, ਜਿਵੇਂ ਜਿਹਾਰ ਨੇ ਦੱਸਿਆ ਸੀ ਵੀ ਕਿਵੇਂ ਪਿਆਰ ਕਰੀ, ਕਹਿੰਦਾ ਕਿਵੇਂ ਐਂ ਪਿਆਰ ਕਰਦੇ। ਹੁਣ ਕਬੂਤਰਾਂ ਵੱਲੇ ਦੇਖੀ ਜਾਣਾ, ਉੱਤੇ ਨੂੰ ਮੂੰਹ ਚੁੱਕਿਆ। ਉਹ ਕਹੇ ਤੂੰ ਤੇ ਉਹਨਾਂ ਦੀ ਵੀਡੀਓ ਚ ਕਹਿੰਦੀ ਕਹਿੰਦੀ ਕਬੂਤਰਾਂ ਦਾ ਸ਼ੌਕੀਨ ਮੇਰੇ ਨਾਲ ਗੋਡੇ ਭੰਨਦੀ। ਲਾਈਟ ਲੂਟ ਲਾ ਲਓ।
ਲੈ
ਮੈਂ ਇੱਕ ਤਾਂ ਪੁੱਛਦੀ ਸੀ ਵੀ ਮੈਂ ਕੀ ਬਣਾਵਾਂ। ਲਾਈਟ ਲਾਓ, ਲਾਈਟ ਹੈਗੀ?
ਮਿੱਟੀ ਪੁੱਤ, ਦੱਸ ਕੀ ਬਣਾਈਏ?
ਮਿੱਠੀ ਕੀ ਖਾਣਾ? ਓ ਮਿੱਠੂ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ ਲੈ। ਬੋਲੀਏ ਜੇ ਤੈਨੂੰ ਸੁਣਦਾ ਨਹੀਂ। ਇੱਧਰ ਦੇਖ, ਬਹੁਤ ਖਰਾਬ ਆ, ਟੇਢੀ ਅੱਖ ਨੇ। ਹੁਣ ਪਰੀ ਨੂੰ ਆਇਆ ਵੀ ਉਹਨੂੰ ਬੁਲਾਈ ਜਾਂਦੀ, ਮੈਨੂੰ ਬੁਲਾਉਂਦੀ। ਲਾਈਟ ਲਾਉਣੇ ਪਹਿਲਾਂ ਤਾਂ ਮੈਂ ਲਾਈਟ ਲਾ ਲਵਾਂ। ਇਹਨਾਂ ਨੇ ਲਾਤੀ ਲਾਈਟ। ਇੱਧਰਲੀ ਅੰਦਰਲੀ ਲਾਈਟ ਲਾਓ, ਪਰੀ ਨਹੀਂ ਦਿਖਦੀ ਗੀ। ਇੱਧਰ ਬੋਲੀਏ, ਮੈਂ ਵੀਡੀਓ ਬਣਾਉਣੀ ਆ। ਬੈਕ ਕੈਮਰੇ ਨਾਲ ਦਿਖਾਉਣੀ ਤੁਹਾਨੂੰ।
ਗੋਰੀ ਨੀ ਗੋ,
ਮੈਂ ਗੋਰੀ ਤੂੰ ਕਾਲਾ। ਹੂੰ
ਮੈਂ ਗੋਰਾ ਤੂੰ ਕਾਲੀ।
ਨਹੀਂ, ਮੈਂ ਗੋਰੀ ਤੂੰ ਕਾਲਾ। ਕੀ ਆ ਗਾਣਾ? ਮੈਨੂੰ ਤਾਂ ਗਾਣਾ ਨਹੀਂ ਮੂੰਹ ਤੇ ਚੜਿਆ ਹਾਲੇ, ਮੈਨੂੰ ਤਾਂ ਪਤਾ ਨਹੀਂ ਲੱਗਦਾ। ਮਿੱਠੀ ਏ ਹੈਲੋ ਹੈਲੋ ਕਰ ਇੱਧਰ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਕਰੋ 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 ਕਰੋ।
ਤਾਂ ਉੱਠਣਾ ਨਹੀਂ ਬੱਚੀ ਦਾ।
ਪਰੀ ਵੀ ਸਤਿ ਸ਼੍ਰੀ ਅਕਾਲ। ਪਰੀ ਨੇ ਮੇਰੇ ਕੱਪੜੇ ਖਾਣ ਦੀ ਪਤਾ ਪਤਾ ਹੁੰਦਾ ਇਹਨੂੰ, ਪਤਾ ਵੀਡੀਓ ਬਣਾਉਣ ਦਾ ਤਾਂ ਇਹਨੂੰ, ਇਹ ਸ਼ੌਕੀਨ ਆ ਵੀਡੀਓ ਬਣਾਉਣ ਦਾ।
ਇਹ ਰਹੀ ਹੈ ਕੀ ਯੂਟਿਊਬ?
ਹਾਂ, ਪਹਿਲੇ ਜਨਮ 'ਚ ਇਹ ਯੂਟਿਊਬਰ ਹੋਊਗੀ। ਹੈ ਮਿੱਠੀ, ਕਿਹੜੇ ਵੇਲੇ ਦੀ ਬੈਠੀ ਆ ਇਹ, ਉਹਦੇ ਥੱਲੇ ਮੁੱਤੀ ਜਾਂਦੀ ਆ। ਦੱਸ ਦੋ ਕੀ ਬਣਾਵਾਂ ਸ਼ਾਮ ਨੂੰ? ਸ਼ਾਮ ਦੀ ਖਾ ਕੇ ਸਵੇਰ ਦਾ ਫਿਕਰ, ਸਵੇਰ ਦੀ ਖਾ ਕੇ ਸ਼ਾਮ ਦਾ ਫਿਕਰ, ਸਵੇਰ ਦੀ ਖਾ ਕੇ ਸ਼ਾਮ ਦੀ ਖਾ ਕੇ ਤੜਕੇ ਦਾ ਫਿਕਰ।
ਚਾਰ ਹੈ, ਚਾਰ ਨਾ ਖਾਓ।
ਅਚਾਰ ਖਾਓ ਤੁਸੀਂ ਭਾਈ, ਖਾ ਲਓਗੇ ਅਚਾਰ ਨਾ, ਅਸੀਂ ਨਹੀਂ ਖਾਂਦੇਗੇ।
ਲੈ। ਨਾ ਮੇਰੀਆਂ ਉਂਗਲਾਂ ਘੱਟ ਨਹੀਂ ਮੈਂ, ਤੁਸੀਂ ਖਾ ਲੇਂਗੇ।
ਹਾਂ ਹੈ ਕੀ?
ਰੁੱਖੀ ਮਿੱਖੀ ਮਿੱਸੀ ਖਾ, ਠੰਡਾ ਪਾਣੀ ਪੀ।
ਨਹੀਂ, ਉਹ ਵੀ ਕਦੇ ਹੀ ਖਾਧੀ ਜਾਂਦੀ ਆ ਰੁੱਖੀ ਮਿੱਸੀ।
ਓਏ ਓਏ, ਉਹ ਕੀ ਬੰਦਾ ਕਰੇ, ਐਤਕੀ ਦਾ ਕੰਮ ਜਿਹੜਾ ਡਰਤੀ ਉਹੀ ਹੋ ਗਿਆ, ਜਿਹੜੇ ਕੰਮ ਦਾ ਡਰ।
ਚੋਣਾ ਆਪਾਂ ਇਹਨੂੰ ਚੋਣਾ, ਐ ਨਹੀਂ ਕਰਨਾ, ਐ ਨਹੀਂ ਕਰਨਾ, ਇੰਨੀ ਛੇਤੀ ਹਥਿਆਰ ਨਹੀਂ ਸਿੱਟਣੇ ਆਪਾਂ ਨੇ। ਲੁਸਨ, ਮੈਂ ਤੇਰੇ ਮੂਹਰੇ ਦਾਣਾ ਭੁੱਕੂਗੀ, ਠੀਕ ਆ? ਤੂੰ ਦੁੱਧ ਦੇ ਦੀ, ਠੀਕ ਆ? ਖੜ ਕੇ ਹਾਂ ਚ ਸਿਰ ਹਲਾ, ਹਾਂ ਚ ਸਿਰ ਹਲਾ।
ਇਹ ਉਹ ਦੁੱਧ
ਕੀ?
ਮੈਂ ਕਿਹਾ ਪਿੰਡੋਂ ਆਏ ਨੀ
ਦੇ ਵਿੱਚ ਵੜ ਗਿਆ ਚਾ।
ਕੌਣ?
ਬਾਈ ਕੌਣ?
ਜੀ ਨਹੀਂ ਲੱਗਦਾ ਤੁਹਾਡੇ ਵਾਂਗੂ ਉਹਨਾਂ ਦਾ ਬੈਠਿਆਂ ਦਾ, ਵਿਹਲਿਆਂ ਦਾ।
ਡੈਡੀ ਕਹੀ ਜਾਂਦਾ ਡੱਬੇ ਵਾਲਾ ਦੁੱਧ ਲਿਆ, ਮੈਂ ਇਹ ਡੱਬੇ ਵਾਲਾ ਦੁੱਧ ਹੀ ਆ ਭਾਈ।
ਆਹੋ, ਇਹ ਉਹੀ ਸੁੱਕਾ ਦੁੱਧ, ਮਿਲਕ ਪਾਊਡਰ ਆ ਉੱਤਮ ਵਾਲਿਆਂ ਦਾ।
ਹਾਂ, ਇਹ ਚਾਹ ਫਸ ਸਕਦੀ ਤਾਂ। ਹਾਂ ਸਾ ਹਾਂ।
ਉਹ ਕਿਹੜਾ ਹੁੰਦਾ ਜਿਹੜਾ ਆਪਾਂ ਨਿਆਣਿਆਂ ਨੂੰ ਪਿਲਾਉਂਦੇ ਹੁੰਦੇ ਆ?
ਮੈਂ ਸਦਾ
ਨੈਸਲੇ ਦਾ।
ਹਾਂ।
ਤੇ ਆਪਾਂ ਹੁਣ ਬਣਾਉਂਦੇ ਆ ਪੌਪਕੌਰਨ।
ਹੋਤੀ ਦੋ ਜੀ ਜੀ ਆ।
ਪੌਪਕੌਰਨ ਬਣਾ ਕੇ ਖਾਂਦੇ ਆ। ਇੰਨੀ ਸਾਰੀ ਆਪਣੇ ਕੋਲ ਪੌਪਕੌਰਨ ਵਾਲੀ ਮੱਕੀ ਪਈ ਆ। ਥੋੜੇ ਜਿਹੇ ਬਣਾਵਾਂਗੇ, ਜ਼ਿਆਦਾ ਤਾਂ ਨਹੀਂ ਬਣਾਉਂਦੀ ਹਨਾ। ਨਿੱਕੀ ਜਿਹੀ ਕੌਲੀ ਕਿੱਥੇ ਆ?
ਚੱਜ ਨਾ ਮਾਰ ਨਹੀਂ ਆਨੂੰ।
ਜੇ ਆ ਚਾਹ ਬਣਾਉਂਦਾ ਜੇ ਆ, ਉਹਨੂੰ ਉਹ ਕਰੀ ਘੱਟ ਤੇ ਕਰਕੇ ਨਾ ਚੰਗੀ ਤਰ੍ਹਾਂ ਉਬਾਲ ਲਈ।
ਮੀਂਹ ਤਾਂ ਗਏ ਆ, ਦੁੱਧ ਦੇ ਆਏ।
ਇੰਨੇ ਕੁ ਤਾਂ ਖਾ ਲਓਗੇ? ਹਾਂ, ਦੁੱਧ ਮੈਂ ਜਹਾਰ ਨੂੰ ਫੜਾਇਆ ਹੀ।
ਇੱਕ ਕੌਲੀ ਵਾਲਾ ਇੰਨੇ ਵੜ ਜਾਣੇ ਆ ਮੰਮੀ, ਹਨਾ?
ਹਾਂ, ਥੋੜੇ ਜਿਹੇ ਬੱਸ।
ਇੰਨੀ ਕੁ ਕੌਲੀ ਵਾਲਾ ਹਨਾ, ਤੇ ਦੋ ਵਾਲਾ
ਹਾਏ ਹਾਏ, ਦੋ ਦੋ ਪਾ ਕੇ ਕਿਹਨੂੰ ਖਿਲਾਉਣੇ?
ਅ- ਅੱਧੀ ਕੁ ਪਾਲੀ ਤੂੰ ਜੀ ਹਨਾ, ਅੱਧੀ ਕੁ ਪਾ।
ਇੰਨੀ ਕੁ ਪਾਉਣੇ। ਮੱਖਣ ਆਪਣੇ ਕੋਲ ਹੈ ਨਹੀਂ, ਦੇਸੀ ਘਿਓ ਪਾ ਲੈਂਦੇ।
ਪਾਈ ਕੋ।
ਤੇ ਇਹਦਾ ਢੱਕਣ, ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਨੂਣ ਪਾ ਲਾ ਵਿੱਚ ਹੀ।
ਪਾ ਦੋ ਮਾੜਾ ਜਿਹਾ।
ਉਹ ਕੀ ਪਾਉਂਦੇ ਭਾਈ? ਹਲਦੀ
ਹਲਦੀ ਮਾੜੀ
ਹਨਾ,
ਮਾੜੀ ਜਿਹੀ ਪਾ ਲਓ।
ਹਾਂ।
ਠੰਡੇ ਬਹੁਤ ਆ, ਠੰਡ ਬਸ ਕਰੀ ਪਈ ਆ।
ਠੰਡ ਜ਼ਿਆਦਾ ਆ।
ਬਹੁਤ ਔਖਾ ਜਿਹੜਾ ਨਵਾਂ ਬੰਦਾ ਜਾਂਦਾ ਕੈਨੇਡਾ ਅਮਰੀਕਾ, ਉਹ ਦੁੱਧ ਦਾ ਉੱਧਰ ਕਿਵੇਂ ਸਰਦਾ? ਜਿਵੇਂ ਬਜਟ ਹਿੱਲ ਜਾਂਦਾ, ਹਿੱਲਿਆ ਪਿਆ ਸਿਸਟਮ।
ਇਹਨੂੰ ਉੱਤੇ ਧਰ ਦਿੰਨੇ ਆ, ਇਹਦੇ ਵਿੱਚ ਗਲੀ ਆ, ਨਹੀਂ ਭਾਫ ਨਿਕਲ ਜੂਗੀ।
ਬਣਾ ਦੀ
ਇਹਨੂੰ ਉੱਤੇ ਹੀ ਧਰ ਦਿੰਨੇ ਆ।
ਉੱਪਰ ਤਪਕਾ ਥੱਲੇ ਨਿਕਲਿਆ।
ਚਾਹ ਬਣ ਗਈ?
ਹਾਂ, ਬਸ ਬਲਕੀ ਬਲਕੀ ਮੈਂ ਗਿਆ ਹੋਰ ਕੀ ਜਮਾਨੀ ਕੁਛ ਮੱਕਦੀ।
ਯਾਰ ਦੀ ਚਾਹ ਦੇਖ ਕੇ ਆਉਣੇ। ਚਾਹ ਕੀ ਨਹੀਂ ਮੰਗਦੀ? ਕਹਿੰਦਾ ਬਣ ਗਈ, ਬਣ ਗਈ ਚਾਹ, ਬਣ ਗਈ, ਬਣ ਗਈ ਚਾਹ, ਬਣ ਗਈ। ਹੋਰ ਨਹੀਂ ਮੰਮੀ ਕੁਝ ਮੰਗਦੀ, ਮੰਗਦੀ ਚਾਹ ਦਾ ਗਲਾਸ ਇੱਕ ਮੰਗਦੀ। ਚਾਹ ਤੇ ਗੋਡਾ ਫੁੱਟ ਗਿਆ।
ਮੈਂ ਨਾ ਪੁੱਟਿਆ।
ਵਾਲਦੀ।
ਨਹੀਂ ਵਾਲੀ ਇਹ ਦੇਖ ਲੈ, ਮਾੜੀ ਰੀਤ, ਮਾੜੀ ਰੀਤ।
ਹਾਂ ਚੱਲ ਚੱਕ ਕੇ ਲੈ ਕੇ ਆਓ।
ਇਹ ਲੋਕੀ ਤੇ ਮੇਰੀ ਜਾਨ ਨੂੰ ਮਾੜੀ ਰੀਤ।
ਆ ਚੱਕ ਲਿਓ ਚਾਹ, ਮੈਂ ਚੱਕ ਕੇ ਲੈ ਕੇ ਆਉਣੀ ਚਾਹ।
ਚੱਲ ਮੈਂ ਬਾਪ ਦਾ ਹੁਣ
ਓਏ ਗੈਸ ਚੱਲਦਾ ਮੂਹਰੇ, ਤੂੰ ਦੇਖਦਾ ਨਾ? ਅੰਨਾ ਲੱਤੀ, ਅੰਨਾ ਲੱਤੀ, ਅੰਨਾ ਲੱਤੀ ਹੈ ਤੂੰ ਹੈ।
ਦੇਖੋ ਕਰੋ ਕੁੱਟਦੀ ਆ।
ਕੁੱਟਦੇ ਇੰਨਾ ਨਹੀਂ ਪਤਾ ਗੈਸ ਦੇ ਉੱਤੇ ਹੀ ਨਹੀਂ ਜਾਂਦਾ।
ਫਿਰ ਉੱਤੇ ਵਿੱਚ ਉੱਤੇ ਨੂੰ ਇੰਨਾ ਰੋਣਾ ਦਾ।
ਤੈਨੂੰ ਥੋੜੀ ਕਿਸੇ ਨੇ ਕੁਝ ਕਹਿਣਾ ਤਾਂ ਮੇਰੇ ਤੇ ਆ ਜਾਣੀਆਂ ਸਾਰੀਆਂ ਗਾਲਾਂ। ਤੇਰੇ ਡੈਡੀ ਨੇ ਮੈਨੂੰ ਗਾਲਾਂ ਕੱਢਣੀਆਂ, ਮੇਰੇ ਡੈਡੀ ਨੇ ਮੈਨੂੰ ਗਾਲਾਂ ਕੱਢਣੀਆਂ, ਮੇਰੀ ਮੰਮੀ ਨੇ ਕੱਢਣੀਆਂ ਨੇ। ਹੈ ਬਾਕੀ ਆਪਣੇ ਵਿਊਅਰਸ ਨੇ ਬੋਲਣਾ ਵੀ ਤੂੰ ਅੰਨੀ ਸੀ, ਤੈਨੂੰ ਦੀਦਾ ਨਹੀਂ ਹੈਗਾ ਜਵਾਕ ਆ। ਤੇ ਬਣਨ ਲੱਗ ਗਈ। ਸੁਣਦੇ ਆ ਪਟਾਕੇ ਪੈਂਦੇ, ਪਟਾਕੇ ਪੈਂਦੇ ਬਾਰਾਂ ਬੋਰਾਂ ਦੇ।
ਉਹ ਕੁੱਟਦਾ ਨਾ
ਲੈ ਮੈਂ ਚਾਹ ਲਿਆਉਣ ਦੇ, ਉਹ ਚਾਹ ਨੂੰ ਦੁਬਾਰਾ ਵਾਲੀ ਦਿੰਦੇ ਆ।
ਮੰਮੀ ਕੁੱਟ ਹੁਣ ਮੱਕੀ, ਹੁਣ ਮੱਕੀ ਮੇਰੇ ਤੋਂ ਕੁਝ।
ਯਾਰ ਘੱਟ ਵਾਲੀ ਦਿੰਦਾ। ਕੀ ਮੰਗਾ ਤੇਰੇ ਤੋਂ?
ਹਾਂ ਮੱਕੀ, ਮੈਂ ਕੁਝ ਦੇਣਾ ਹੀ ਨਹੀਂ ਤੇ ਕੰਮ ਕੰਮ ਨਹੀਂ।
ਨਾ ਦਈ, ਨਾ ਦਈ।
ਅੱਛਾ। ਹਾਏ,
ਆਹ ਦੇ ਪਟਾਕੇ ਪੈਂਦੇ ਸੁਣੋ।
ਉੱਤੋਂ ਮੈਨੇ
ਪਰੇ ਹੋ ਜਾ। ਆਹ ਦੇਖੋ ਪਟਾਕੇ ਪੈਂਦੇ। ਆਹ ਤਾਂ ਮੈਂ ਕੌਲੀ ਰੱਖੀ ਹੋਈ ਵੀ ਭਾਫ ਨਾ ਨਿਕਲ ਜਵੇ। ਇਹਦੇ ਉੱਤੇ ਗਲੀ ਆ ਢੱਕਣ ਦੇ ਵਿੱਚ। ਪਟਾਕੇ ਪੈਂਦੇ ਸੁਣੋ।
ਆਹ ਫੜ,
ਜਦੋਂ ਆਪਾਂ ਢੱਕਣ ਚੱਕਣਾ ਆਪਾਂ ਨੂੰ
ਹਜੇ ਨਾ ਚੱਕੀ ਫਿਰ ਪਾਣੀ।
ਪਾ ਪਾ ਪਾ।
ਹਾਲੇ ਨਹੀਂ ਚੱਕਦੇ ਹੈਗੇ, ਪੂਰਾ ਬਣੇ ਤੇ ਚੱਕਾਂਗੇ।
ਹਾਂ, ਮੈਂ ਥੱਲੇ ਦੀ ਖਿੱਚ ਤੇ।
ਚਾਹ ਸੱਚੀ ਯਾਰ ਬਹੁਤ ਵਧੀਆ ਬਣਾਉਂਦਾ ਯਾਰ ਨੇ। ਆਪੇ ਹੀ ਚਾਹ ਪੱਤੀ ਪਾਉਣੀ ਆ ਤੇ ਆਪੇ ਹੀ ਮਿੱਠਾ ਪਾਉਣਾ, ਆਪੇ ਹੀ ਚਾਹ ਵਾਲਾ ਮਸਾਲਾ ਪਾਉਣਾ। ਦੇਖੋ ਚਾਹ ਦਾ ਕਲਰ ਦੇਖੋ। ਫੇਰ ਗੈਸ ਤੇ ਬਹਿ ਜਾ।
ਤੈਨੂੰ ਕੀ
ਚੱਲ ਐ ਕਰ।
ਇੱਥੇ ਬਿਠਾ ਦੇ ਤੇ
ਹਾਂ, ਮੈਂ ਵੀ ਇਹ ਕਹਿੰਦੀ ਤੂੰ ਉੱਤੇ ਬਹਿ ਜਾ ਜੇ।
ਪਤਾ ਵੀ ਲੱਗ
ਆਹ ਦੇ ਢੱਕਣ ਖੁੱਲ ਗਿਆ ਆਪਣੇ ਆਪੇ, ਉਹ ਬਾਹਰ ਨੂੰ ਆਉਣ ਲੱਗ ਗਿਆ।
ਟੋਟੀਆਂ ਮੈਨੂੰ ਬਸ।
ਉਹ ਤੇਰਾ ਵੀ ਬਣਾ। ਉਹ ਆਪਣੇ ਆਪ ਹੀ, ਆਪਾਂ ਨਹੀਂ ਢੱਕਣ ਚੱਕਿਆ ਤੇ ਆਪਣੇ ਆਪ ਹੀ ਦੇਖੋ ਉੱਪਰ ਨੂੰ ਆਉਣ।
ਇੰਨਾ ਕਿਹੜਾ ਜਾਣਾ ਸੀ ਸ਼ੁਕਰ।
ਗਿਰਜੂ ਕਿ ਮੈਂ ਚੱਕਦਾ ਚੱਕਦਾ।
ਚੱਕ ਲੈ, ਚੱਕ ਲੈ, ਚੱਕ ਚੱਕ।
ਨਹੀਂ ਬਸ ਰਹਿਣ।
ਆਹ ਦੇਖੋ ਬਈ, ਆਪਾਂ ਨੇ ਆਹ ਵਾਲੀ ਨਿੱਕੀ ਜਿਹੀ ਕੌਲੀ ਪਾਈ ਸੀਗੀ। ਦੇਖੋ ਕਿੰਨੇ ਸੋਹਣੇ ਪੌਪਕੌਰਨ ਬਣੇ, ਵਾਓ।
ਕਿੰਨੇ ਪੂਰੇ ਪਾਤੇ ਵੜ ਗਏ।
ਚੱਲ ਇੱਧਰ ਨੂੰ ਹੋ ਲਿਆ, ਖਾਈਏ।
ਇਹਨਾਂ ਨੇ ਲੱਦੀਆਂ ਨਹੀਂ ਚੀਜ਼
ਭਾਈ ਅਸੀਂ ਤੁਹਾਡੇ ਜਿੰਨੇ ਇਲਤੀ ਨਹੀਂ ਸੀਗੇ।
ਆ ਦੇ ਦੇ ਉਹਨੀਆਂ ਕੁੱਤਾ ਪੱਕਾ ਦਾ।
ਆ ਇਹਨੂੰ ਨਾ ਹੱਥ ਲਾ ਲੀਆਂ, ਗਰਮ। ਵੀਰਾ ਘਰੇ ਨਹੀਂ, ਆਪ ਪੌਪਕੌਰਨ ਬਣਾ ਬਣਾ ਖਾਂਦੇ ਨੇ।
ਹੂੰ
ਵੀਰੇ ਨੂੰ ਸਟਰੀਕ ਪਾ ਦੇ। ਲਓ ਜੀ, ਤੁਸੀਂ ਵੀ ਖਾਓ, ਚੱਕੋ ਗਰਮਾ ਗਰਮ ਪੌਪਕੌਰਨ।
ਬਹੁਤ ਹੋ ਗਏ ਤੇ
ਫੋੜੋ ਹੋ ਜਾਣੇ ਆ। ਇਹ ਮੇਰੇ ਵਰਗਾ ਜਿੱਲਾ ਜਿਹਾ ਮੇਰਾ ਫੋਨ। ਵਧੀਆ ਬਣਿਆ।
ਆਪੀ ਖਾ ਲੈਂਦੇ।
ਯਾ ਚਾਹ ਨਾ ਡੋਲ ਦੀ,
ਮੇਰੇ ਹੱਥ 'ਚ ਚੱਕਦਾ ਇਹ ਖੜ ਜਾ, ਮੈਂ ਠੰਡੇ ਭਾਂਡੇ 'ਚ ਪਾ ਲੈਣ ਦੇ।
ਇਹਨੇ ਚਾਹ ਡੋਲ ਦੇਣੀ ਆ।
ਕਹੇ ਇਹੀ ਠੰਡਾ ਹੋ ਗਿਆ। ਇਹ 'ਚ ਪਾ ਕੇ ਰੱਖ ਦੇ।
ਯਾਰ ਖਾ ਤਾਂ ਲੈਂਦੇ।
ਹੇ ਗਰਮ ਉਹ ਜਣਿਆ, ਫਿਰ ਵਧੀਆ ਨਹੀਂ ਉਸੇ ਹਵਾ ਲੱਗ ਜਾਣੀ।
ਚੱਕ
ਏ ਤੂੰ ਇਹਨੂੰ ਨਾ ਹੱਥ ਲਾ ਲਈ, ਉੱਥੇ ਕੋਈ ਭਾਂਡਾ ਜਾਂ ਉਧਰੋਂ ਕੋਈ ਪਲੇਟ ਉਹ 'ਚ ਪਾ ਲਾ।
ਖਾ ਤਾਂ ਲੈਂਦੇ।
ਬਾਟੀ ਪਤਾ ਕਿੰਨੀ ਗਰਮ ਆ ਇਹ? ਐਡੀ ਪਲੇਟ 'ਚ ਠਾ ਠੰਡੇ ਹੋ ਜਾਣੇ ਨੇ ਉਹ। ਸਾਢੇ ਚਾਰ ਹੋ ਗਏ। ਇਹ ਮੇਰੇ ਸਿਰ ਨੂੰ ਠੰਡ ਲੱਗੀ ਜਾਂਦੀ ਆ।
ਠੰਡ ਹੈਗੀ ਆ ਬਾਬਾ, ਤਾਂ ਗੋੜਿਆਂ ਠੰਡ।
ਇੰਨਾ ਹੀ ਕੋਲੇ ਹੀ ਨਹੀਂ ਲੋਟ ਆਉਂਦੇ।
ਹੂੰ
ਜਦੋਂ ਦੀ ਦੇਖ ਲਓ ਗੋਲਿਆਂ ਦੀ ਡਾਟਾ, ਗੋਲਿਆਂ ਦੀ ਮਹੀਨੇ ਤੋਂ ਕੋਲ
ਫੇਰ ਜੇ ਗੋਲੇ ਪਏ ਨੇ, ਗੋਲਿਆਂ ਦੀ ਠੰਡ ਕਹਿਣਾ ਹੀ ਆ।
ਦੋ ਕੁ ਮਿੰਟ ਪਏ ਨੇ ਹੁਣ।
ਥੋੜੇ ਦੋ ਕੁ ਮਿੰਟ ਬਹੁਤ ਨੇ।
ਦੁਨੀਆ ਤੇ ਬਹਿ ਜਾਣਾ।
ਇਹ ਕਿੱਤੇ ਹੀ ਉੱਤੇ ਆ।
ਉਹ ਕੜਕ ਕੜਕ ਜੇ ਵਧੀਆ ਲੱਗਦੇ।
ਛੁੱਟੀ ਨਾ ਜਾ ਬਾਈ, ਮੇਰੇ ਮੰਮੀ ਦੇ ਮੇਰੇ ਮਾਮੇ ਦੇ ਦਿੱਤੇ ਹੋਏ ਆ।
ਆਉਂਦਾ ਹੀ ਨਹੀਂ ਹੱਥ 'ਚ। ਤੇਰਾ ਮਾਮਾ ਬਾਅਦ 'ਚ, ਪਹਿਲਾਂ ਮੇਰਾ ਭਾਈ ਆ।
ਮੁੱਲ ਦਾ ਦੁੱਧ ਤਾਂ ਕੁਛ ਨਹੀਂ ਕਰਦਾ।
ਮੈਂ ਤਾਂ ਜਿੱਦਣ ਦਾ ਮੇਰਾ ਜਨਮ ਹੋਇਆ, ਮੈਂ ਕਦੇ ਮੁੱਲ ਦਾ ਦੁੱਧ ਹੀ ਨਹੀਂ ਦੇਖਿਆ।
ਨਾ ਮੈਂ ਵੀ ਤਾਂ
ਤੈਨੂੰ ਤਾਂ ਫੜਾਇਆ ਜਿੱਦਾਂ ਤੇਰਾ ਜਨਮ ਹੋਇਆ।
ਉਹ ਕਦੋਂ ਕਰਨਾ?
ਜਦ ਆਪਣੀ ਗਾਂ ਸੂਣ, ਉਹ ਡੱਬੇ ਦਾ ਪੀਂਦਾ ਹੁੰਦਾ ਸੀ, ਉਹ ਤਾਂ ਹੁੰਦਾ ਹੀ ਆ ਜਵਾਕਾਂ ਦਾ।
ਗੋਲਗੱਲੇ ਬਣ।
ਭਾਈ ਕਿੰਨਾ ਮੱਤਾ?
ਮੈਂ ਬਸ ਕਰ। ਤੇ ਮੈਂ ਨਾ ਸੂਟ ਕਟਿੰਗ ਕਰਨ ਲੱਗੀ ਸੀ, ਨਿਸ਼ਾਨੀ ਲਾ ਲਈ, ਇੱਕ ਨਿਸ਼ਾਨ ਲਾਤਾ, ਜਾਣੀ ਕਿ ਸ਼ੁਰੂਆਤ ਜੀ ਕਰਤੀ। ਤੇ ਫੇਰ ਕੀ ਹੋ ਗਿਆ, ਫੋਨ ਕਾਲ ਆ ਗਈ, ਮੈਂ ਫੋਨ ਤੇ ਬਸ ਫੋਨ ਤੇ ਲੱਗੀ। ਮੰਮੀ ਦਾ ਫੋਨ ਆ ਗਿਆ, ਮੈਂ ਮੰਮੀ ਨਾਲ ਫੋਨ ਤੇ ਗੱਲ ਕਰਨ ਲੱਗ ਗਈ। ਹੁਣ ਤੂੰ ਚੌਕ ਨਾ ਖਰਾਬ ਕਰਦੀ ਇੱਥੇ ਮੇਰੀ। ਤੇ ਮੈਂ ਸੂਟ ਜਿਹੜਾ ਜਾਣੀ ਕਿ ਕੱਟਣੋਂ ਰਹਿ ਗਿਆ, ਮੈਂ ਦੇਖਦੀ ਆ ਪਹਿਲਾਂ। ਹੁਣ ਮੈਂ ਧਾਰ ਚਵਾ ਲਿਆ ਵਾ। ਨਹੀਂ ਉਹਨਾਂ ਤਾਂ ਉਹ ਤਾਂ ਖਿਜੇ ਪਏ ਆ ਹਨਾ, ਉਹਨਾਂ ਨੇ ਤਾਂ ਛੱਡ ਦੇਣੀ ਆ ਝੋਟੀ। ਉਹ ਕਹਿੰਦੇ ਮੈਂ ਮੇਰੇ ਤੋਂ ਚੋਈ ਨਹੀਂ ਜਾਂਦੀ, ਲੱਤਾਂ ਵੱਧ ਮਾਰਦੀ ਆ। ਯਾਰ ਇੱਥੇ ਮੈਨੂੰ ਦੂਆ ਸ਼ਾਲ ਦੇ ਦੇ ਜਿੱਥੇ ਮੂਹਰੇ ਖੜਨਾ।
ਭਾਈ ਕਿੰਨਾ ਮੱਤਾ?
ਉਹ ਤਾਂ ਮਸ਼ੀਨ ਤੇ ਉੱਥੇ ਹੀ, ਉੱਥੇ ਹੀ ਮਸ਼ੀਨ ਤੇ ਮੇਰਾ ਕਾਲਾ ਜਿਹਾ ਸ਼ਾਲ ਪਿਆ, ਲਿਆਈ ਜਾ ਕੇ। ਫਿਰ ਉਹਨੇ ਆ ਲਵੇੜ ਦੇਣਾ ਪੁੰਛਾਂ ਮਾਛਾਂ ਜਿਹੀਆਂ ਮਾਰ ਕੇ, ਉਹ ਧੋਣ ਵਾਲਾ ਉਹ ਲੈ ਜਾਂਦੇ ਆ।
ਕਿੱਥੇ ਆ?
ਇੱਥੇ ਹੀ ਆ ਮਸ਼ੀਨ ਤੇ ਪਿਆ, ਮਸ਼ੀਨ ਤੇ ਆ ਦੇ ਆ।
ਅੱਜ ਤੋਂ ਕਾਲਾ।
ਦੇਖੀ ਉਹਨੇ ਕੱਪੜੇ ਸੱਟ ਦੇਣੇ। ਚੱਲ ਦੇ ਦੇ। ਹਾਏ ਹਾਏ, ਬੰਦਿਆਂ ਵਾਂਗੂ ਰੱਖ ਦੇ ਕੱਪੜੇ, ਡਿੱਗੇ ਥੱਲੇ। ਚੱਕ, ਕੋਈ ਨਾ ਫਿਰ ਤੈਨੂੰ ਮੈਂ ਵੀ ਦੱਸੂ ਪਤਾ। ਬੜਾ ਹੀ ਲਤੀਫ। ਚੱਕ ਕੇ ਰੱਖ ਕੇ ਉਹਨੂੰ ਸੁਣਦਾ ਤੈਨੂੰ ਰੱਖ ਕੇ ਮੀਂਹ ਪੈਂਦਾ।
ਮੈਂ ਮੈਂ ਤਾਂ ਪੋਲਾ, ਮੈਂ ਤਾਂ ਪੋਲਾ।
ਮੈਂ ਤਾਂ ਭੋਲਾ, ਮੈਂ ਤਾਂ ਭੋਲਾ, ਬੜਾ ਭੋਲਾ ਤੂੰ। ਭੋਲੇ ਬਾਬੇ ਦੀ ਜੈ।
ਸਾਰੇ ਬਾਬੇ ਆ ਗਿਆ।
ਜਾ ਕੇ ਜਵਾ ਲਿਆ ਉਹਨੇ ਮੂਹਰੇ ਖੜ ਕੇ। ਆ ਜਾ ਯਾਰ, ਕੈਮਰਾਮੈਨ ਬਣੀ ਐ ਸਤਾਰ ਪਈ ਜਾਂਦੀ, ਭੂਹਰ ਜੀ ਭੂਹਰ ਜੀ ਡਿੱਗੀ ਜਾਂਦੀ ਹੈ, ਗਿੱਲਾ ਕਰਿਆ।
ਇਹ ਤਾਂ ਟੱਟੀ ਆ,
ਓਏ ਹਟਦਾ ਹੀ ਨਹੀਂ ਕਾ। ਮਛਰੀ ਜੀ ਮਛਰੀ ਜੀ ਵਾਂਗੂ ਮੀਂਹ ਡਿੱਗਦਾ ਥੋੜਾ ਥੋੜਾ। ਆਮਾ ਜੀ, ਭੋਲਾ ਬਾਬਾ ਕੀ ਜੈ।
ਭੋਲਾ ਬਾਬਾ ਤਾਂ ਵਧੀਆ ਹੈ।
भोला बाबा दे दे दूध निकालने की मशीन, सबको पिला दूं लस्सी और दही।
ਇਹ ਤਾਂ ਟੱਟੀ ਆ।
ਮੂਹਰੇ ਖੜਾ ਦਾਣਾ ਹੈਗਾ? ਹਾਂ ਹੈਗਾ ਆ। ਜਾ ਰਾਜਾ,
ਇਧਰੋਂ ਤੇਰੀ ਮਸਟੰਡੀ ਆ, ਮੂਹਰੇ ਕਿਵੇਂ ਖੜੇਗਾ
ਉਧਰ ਤਾਂ ਮੇਰੀ ਉਹ ਖੜੀ ਆ ਮੱਝ, ਮੈਨੂੰ ਮਾਰੂਗੀ।
ਮਸਟੰਡੀ?
ਨਾ ਵੇ, ਐ ਨਹੀਂ ਕਹੀਦਾ। ਤੇ ਮੈਂ ਤਾਂ ਮਾਂ ਥੱਕ ਜਾਂਦੀ ਆ।
ਇੱਥੇ ਕੱਤੀ ਹੋਇਆ ਪਿਆ।
ਹੈ
ਦੋ ਬੱਤੀ।
ਯਾਰ ਅੰਦਰ ਚੱਲ, ਕੱਪੜੇ ਗਿੱਲੇ ਹੋਣੇ ਤੇਰੇ, ਮੀਂਹ ਪੈਂਦਾ, ਚੱਲ ਅੰਦਰ।
ਪਹਿਲਾਂ ਮੈਂ ਤੇ ਵੀਡੀਓ ਬਣਾ।
ਵੀਡੀਓ ਉਰੇ ਖੜ ਕੇ ਬਣਾਵੇਗਾ ਤਾਂ ਠੀਕ ਹੈ, ਨਹੀਂ ਤਾਂ ਜਾ ਭੱਜ ਅੰਦਰ
ਮੈਂ ਬਣਾ।
ਅੱਗੇ ਨਿਆਣਿਆਂ ਨੇ ਲਿਟੀ ਜਾਣਾ ਮੱਝਾਂ ਤੇ ਫੁੱਲਾਂ ਜੀਆਂ
ਤੂੰ ਇੱਥੇ। ਗੱਲ ਤਾਂ ਸਹੀ ਆ, ਅੱਗੇ ਨਿਆਣੇ ਨੂੰ ਮੂਹਰੇ ਖੜਾਉਣਾ, ਬਰੂਰਾ ਭੁੱਕਣਾ।
ਉੱਤੇ ਬਹਿ ਜਾਣਾ ਉਦੋਂ।
ਉੱਤੇ ਤਾਂ ਤੁਸੀਂ ਹੋ ਬਹਿੰਦੇ ਹੋਵੋਗੇ, ਉਸ ਤਾਂ ਕਦੇ ਨਹੀਂ ਮੱਝਾਂ ਮੁੱਝਾਂ ਤੇ ਬੈਠੇ।
ਇਹ ਤਾਂ ਬਹੁਤ ਬਹਿੰਦੇ ਵੀ ਮੱਝਾਂ ਦੇ ਸਿਰ
ਤੁਹਾਡੇ ਪਿੰਡ ਮੱਝਾਂ ਖੁੱਲਦੀਆਂ ਸੀ ਨਾ, ਫਿਰ ਲੈ ਕੇ ਜਾਂਦੇ ਚਰਾਉਣ ਚਰੂਣ ਨੂੰ ਹਨਾ। ਮੈਂ ਨਹੀਂ ਕਦੇ ਏਦਾਂ, ਸਾਡੇ ਨਹੀਂ ਦੇਖਿਆ ਹੈਗਾ ਵੀ ਸਾਡੇ ਮੱਝਾਂ ਖੁੱਲਦੀਆਂ ਹੋਣ।
ਖੁੱਲਦੀਆਂ ਤਾਂ ਹੋਣਗੀਆਂ ਜਦ ਤੂੰ ਨਿਆਣੀ ਸੀ।
ਪਤਾ ਨਹੀਂ, ਮੇਰੀ ਸੋਝੀ 'ਚ ਮੈਂ ਤਾਂ ਦੇਖਿਆ ਨਹੀਂ। ਸਾਡੇ ਤਾਂ ਘਰੇ ਹੀ ਮੱਝਾਂ ਹੁੰਦੀਆਂ ਤੇ ਘਰੇ ਹੀ ਸਾਰਾ ਕੁਝ ਹੁੰਦਾ ਸੀ।
ਨੀ ਖੜ ਜਾ ਭਾਈ, ਆਨੂੰ ਤੂੰ ਪਤਾ ਨੀ ਕੀ ਹੋਇਆ ਨੀ।
ਡਿਸਕੋ ਡਾਂਸ ਬਾਲਟੀ ਨਹੀਂ ਰੱਖਣ ਦਿੰਦੀ।
ਬਹੁਤ ਕਿੱਥੇ ਮੈਂ ਵੀ ਕੋਮਲਾ ਕੱਪ ਲੈ ਕੇ ਆਇਆ।
ਮੈਂ ਲਿਆਵਾਂ
ਖੜ ਜਾ, ਹਜੇ ਤਾਂ ਪੈਰ ਪੈ ਜਾਂਦਾ ਹੱਥ।
ਯਾਰ ਤੋਂ ਮੰਗਾਵਾਂ?
ਬਸ ਉਹਨੂੰ ਕਿੱਥੇ ਦੀ ਪਤਾ ਕਿੱਥੇ ਇੰਨੇ ਭਾਂਡੇ ਫਿਰ ਰੱਖੂ ਦੁਬਾਰਾ ਘੁੱਟ ਦੋ
ਉਹ ਫੜੀ ਰਹਿ, ਮਗਰਲੇ ਥਾਂ ਨਹੀਂ ਚੋਣ ਦਿੰਦੀ, ਮੂਹਰਲੇ ਤਾਂ ਚੋਣ ਦੇ ਦਿੰਦੀ ਆ।
ਕਿੰਨੇ ਭਾਂਡੇ ਉਹਨੇ ਮਗਰ ਨੇ ਤਾਂ ਕੀ ਗੱਲ ਮਗਰ
ਅੱਜ ਤਾਂ ਟੱਪੀ ਨਹੀਂ ਹੈਗੀ ਮੇਰੇ ਖੜੀ ਤੇ।
ਕੱਲ ਦਾ ਟੀਕਾ ਲੱਗਿਆ ਹੋਇਆ ਸੀ।
ਕੱਲ ਦਾ ਟੀਕਾ ਲਗਾਉਣ ਦਾ, ਹੁਣ ਤਾਂ ਬਹਾਨਾ ਲਾਉਣਾ ਹੀ ਸੀ ਕੋਈ। ਲਾਈ ਮਿੱਠੀ ਦਾਣਾ ਪਾ ਦਈਏ, ਕਾਹਨੂੰ ਨਿਆਣੇ ਹੌਕਾ ਲੈਣਗੇ। ਆ ਤੁਸੀਂ ਪਾ ਕੇ ਆਓ, ਮੈਨੂੰ ਤਾਂ ਘੇਰ ਲੈਣਾ ਉਹਨਾਂ ਨੇ।
ਹੂੰ
ਫੇ ਮੇਰੇ ਹੱਥ 'ਚ ਫੋਨ ਵੀ ਆ,
ਇਹਨੂੰ ਕਰਦਾ ਹੂੰ ਇਹ ਨਾ, ਇਹ ਵੀ ਆਪਣੇ ਸੜਕਾਂ ਮਾਰਦੀ ਆ।
ਉਹਨੂੰ ਪਾ ਦੇ, ਉਹਨੂੰ ਬੋਲੂਗੀ। ਚੱਲ ਦੇਖੀ ਜਾਊ, ਜਿੱਦਣ ਇਹਦਾ ਸਮਾਂ ਆਉਣਾ, ਇਹ ਵੀ ਆਪਾਂ ਚੋਈ ਲੈਣੀ ਆ।
ਸਮਾਂ ਤਾਂ ਆਈ ਜਾਣਾ।
ਸਮਾਂ ਤਾਂ ਵਾਹਿਗੁਰੂ ਵਧੀਆ ਸਮਾਂ ਤਾਂ ਮੈਂ ਤਾਂ ਆਪ ਕਹਿੰਦੀ ਹਾਂ ਲਿਆਵੇ ਵਾਹਿਗੁਰੂ ਸਮਾਂ ਲਿਆਵੇ, ਕੰਮ ਹੋਵੇ, ਧਾਰਾਂ ਚੋਈਏ, ਜੀ ਲੱਗੇ।
ਬਹੁਤ ਔਖਾ ਵਾ।
ਆ ਹੁਣ ਤੋਂ ਅੰਦਰ ਜਾ ਕੇ ਇਹਨਾਂ ਨੇ ਪਤਾ ਕੀ ਕਰਨਾ, ਕੰਮ ਹੋਣਾ ਚਾਹੀਦਾ ਆ। ਹੁਣ ਤਾਂ ਫਿਰ ਵੀ ਚੱਲ ਇਹਨਾਂ ਦਾ ਘੰਟਾ ਇੱਥੇ ਨਿਕਲ ਗਿਆ ਧਾਰ ਚੋਣ ਚ, ਜੇ ਹੁਣ ਇਹਨਾਂ ਨੇ ਇਹ ਵੀ ਛੱਡਤੀ ਫਿਰ ਤਾਂ ਬਸ ਇਹਨਾਂ ਨੇ ਵਿਹਲੇ ਬੈਠ ਕੇ ਅੱਕੇ ਹੀ ਰਹਿਣਾ ਵੀ ਕੀ ਕਰਾਂ ਕੀ ਕਰਾਂ।
ਨਾ ਤੇ ਡੋਲੂ ਲੈ ਕੇ ਪਿੰਡ ਜਾ।
ਮੈਂ ਤਾਂ ਤੋਰੂ ਤੁਹਾਨੂੰ ਡੋਲੂ ਦੇ ਕੇ ਉਸ ਗੱਲਾਂ ਜਿੱਥੇ ਮਰਜ਼ੀ ਮਾਰੋ ਗੱਲਾਂ, ਗੱਲਾਂ ਤੋਂ ਨਹੀਂ ਰੋਕਦੇ, ਪਰ ਡੋਲੂ ਡਾਲੂ ਚੱਕ ਕੇ ਨਹੀਂ ਪਿੰਡ ਜਾਣਾ ਹੈਗਾ।
ਮੈਂ ਗੱਲਾਂ ਮਾਰ।
ਮੈਨੂੰ ਨਹੀਂ ਵਧੀਆ ਲੱਗਦਾ ਡੋਲੂ ਚੱਕ ਕੇ ਜਾਣਾ, ਆਪਣਾ ਕੰਮ ਥੋੜੀ ਹੈ ਡੋਲੂ ਚੱਕ ਕੇ ਜਾਣਾ, ਉਹ ਹੋਰ ਲੋਕ ਨੇ।
ਹੁਣ ਕੀ ਕਰੀਏ, ਹੁਣ ਦਸ ਕੁ ਦਿਨ ਹੀ ਆ ਕੰਮ, ਦਸ ਦਿਨ ਲੰਘ ਗਏ ਚੱਲ।
ਹਾਂਜੀ ਹਜ਼ਾਰ ਕਣਕ ਆਉਂਦਾ ਅੰਦਰ ਲੈ, ਮੈਨੂੰ ਆਹ ਫੜਾ ਦੋ। ਚਲ ਚੱਲੀ ਅੰਦਰ ਨੂੰ ਧਾਰ ਚੋਲੀ।
ਹਟਿਆ ਹੀ ਨਹੀਂ ਇਹ।
ਇਹਨੂੰ ਇਹ ਤਾਂ ਹਟਿਆ ਹੋਇਆ ਹੁਣ, ਹੁਣ ਤਾਂ ਹਟ ਗਿਆ ਪੈਂਦਾ।
ਆ ਕੇ ਜਾ ਦੂੰਗਾ, ਵਧੀਆ ਚੀਜ਼ ਪਹਿਲਾਂ
ਵਧੀਆ ਚੀਜ਼, ਆਹੋ ਵਧੀਆ ਚੀਜ਼ ਮੈਂ ਅੰਦਰ ਨੂੰ ਲੈ ਜਾਂਦੀ ਆ। ਲੈ ਫੜਾਓ ਆ ਬਾਲਟੀ ਝੋਲ ਕੇ ਦੇ ਦਿਓ।
ਇਹਨੂੰ ਧੋ ਕੇ ਜਾਓ।
ਹੁਣ ਤੁਹਾਡੇ ਹੱਥ ਉੱਤੇ ਲਿਬੜੇ ਹੋਏ ਨੇ, ਤੁਸੀਂ ਉਹ ਕਰ ਦਿਓ ਇਹ ਕੰਮ। ਕੋਈ ਨਾ, ਮੇਰੀ ਵਾਰੀ ਵੀ ਆਈ ਦਸ ਵੀਹ ਦਿਨ ਨੂੰ, ਫਿਰ ਸਾਰੇ ਕੰਮ ਮੈਂ ਕਰਿਆ ਕਰਨੇ, ਫਿਰ ਤੁਸੀਂ ਖੜਿਆ ਕਰਨਾ, ਫਿਰ ਇਹਨਾਂ ਨੇ ਕੈਮਰਾਮੈਨ ਬਣਿਆ ਕਰਨਾ, ਮੈਂ ਕੰਮ ਕਰਿਆ ਕਰਨਾ। ਹਾਲ ਦੀ ਘੜੀ ਹੁਣ ਆਪਾਂ ਵਿਹਲੇ, ਇਹ ਕੰਮ ਵਾਲੇ ਠੀਕ ਆ। ਲਓ ਵਧੀਆ ਚੀਜ਼ ਆਪਾਂ ਲੈ ਆਏ। ਚਲੋ ਜੀ, ਟਾਈਮ ਹੋ ਗਿਆ ਸਵਾ ਪੰਜ ਹੋ ਗਏ, ਘੰਟਾ ਤਾਂ ਲੱਗੇ ਗਿਆ। ਚੱਲ।
ਚਲੋ ਜੀ, ਆਪਾਂ ਵਧੀਆ ਚੀਜ਼ ਲੈ ਕੇ ਅੰਦਰ ਚੱਲਦੇ ਆ ਤੇ ਨਾਲ ਦੀ ਨਾਲ ਆਪਾਂ ਬਲੌਗ the and ਕਰਦੇ ਆ। ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ, ਤੇ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਠੀਕ ਆ ਜੀ, ਜ਼ਰੂਰ ਕਰਿਆ ਕਰੋ, ਆਪਣਾ ਇੱਕ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰ ਦਿਆ ਕਰੋ। ਠੀਕ ਆ ਜੀ। ਹਾਂਜੀ ਬਿੱਟੂ।
ਮੈਂ ਤਾਂ ਸਿੱਧੂ ਗਾਣਾ ਚੱਲ ਗਿਆ ਸੀ।
ਆ ਮੈਂ ਵੀ ਕਹਿੰਦੀ ਸੀ ਮੈਂ ਅੰਦਰ ਜਿਹਾ ਗਾਣੇ ਗਾਈ ਜਾਂਦਾ। ਲਓ ਜੀ, ਵਧੀਆ ਜੀ ਚੀਜ਼ ਆਪਾਂ ਲਿਆਂਦੀ, ਵਧੀਆ ਚੀਜ਼। ਯਾਰ ਨੂੰ ਵੀ ਦੇਖ ਲਈ, ਯਾਰ ਕੀ ਕਰੀ ਜਾਂਦਾ।
ਇਹਦਾ ਅੱਜ
ਹਾਂ, ਦੁੱਧ ਤਾਂ ਦੇਤਾ, ਦੁੱਧ ਰੋਜ਼ ਹੀ ਦੇ ਦਿੰਦੀ ਆ।
ਸਿੱਧੂ ਮੂਸੇ ਵਾਲਾ।
ਗਾਣਾ ਨਾ ਲਾਈ, ਕਾਪੀਰਾਈਟ ਆ ਜਾਊਗਾ। ਸਿੱਧੂ ਮੂਸੇ ਵਾਲੇ ਚੱਲੀ ਜਾਂਦੇ ਬਈ ਗਾਣੇ ਸਾਡੇ ਘਰੇ ਤਾਂ ਚੌਵੀ ਘੰਟੇ ਗਾਣੇ, ਜਿੰਨਾ ਟਾਈਮ ਵੱਡਾ ਬੇਟਾ ਘਰੇ ਰਹਿੰਦਾ ਉਹਨਾਂ ਟਾਈਮ ਗਾਣੇ ਚੱਲਦੇ ਹੀ ਚੱਲਦੇ ਆ, ਚੱਲਦੇ ਹੀ ਚੱਲਦੇ ਆ।
ਉਸ ਤੋਂ ਬਾਅਦ ਮੈਂ
ਤਾਂਹੀਓ ਮੈਂ ਉਸ ਟਾਈਮ ਫਿਰ ਬਲੌਗ ਵੀ ਨਹੀਂ ਬਣਾਉਂਦੀ, ਉਹ ਗਾਣੇ ਲਾਈ ਰੱਖਦਾ, ਫਿਰ ਕਾਪੀਰਾਈਟ ਆ ਜਾਂਦਾ।
ਉਸ ਤੋਂ ਬਾਅਦ ਮੈਂ ਉਸ ਤੋਂ ਬਾਅਦ ਮੈਂ।
ਇਹ ਚੱਲ ਚਲਾ ਤਾਂ ਲੈਂਦਾ, ਇਹਨੂੰ ਮੈਂ ਕਹਿ ਦਿੰਦੀ ਵੀ ਪੜ੍ਹ ਲਾ ਤੂੰ, ਬੰਦ ਕਰ ਲਾ, ਹਨਾ। ਅੱਜ ਵੀ ਜਦੋਂ ਦੁਪਹਿਰੇ ਜੇ ਉਹ ਗਾਣੇ ਲਾਈ ਜਾਵੇ, ਫਿਰ ਉਹ ਸਮਝ ਗਿਆ ਮੰਮੀ ਨੇ ਵੀਡੀਓ ਬਣਾਉਣੀ ਹੈ, ਫਿਰ ਉਹਨੇ ਕਿਹਾ ਜੀ ਯਾਰ ਬੰਦ ਕਰ ਦੇ, ਕਹਿੰਦਾ ਮੰਮੀ ਨੇ ਵੀਡੀਓ ਬਣਾਉਣੀ ਆ। ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।